ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਭਿੰਡੀ ਦੀ ਖੇਤੀ ਬਾਰੇ ਗੱਲਬਾਤ ਕਰਦੇ ਹਾਂ ਜੀ। ਭਿੰਡੀ ਵਾਲੇ ਖੇਤ 'ਚ ਆਪਣੇ 'ਚ ਖੜ੍ਹੇ ਹਾਂ। ਇੱਧਰ ਤੁਸੀਂ ਦੇਖੋ, ਇਹ ਸਾਰੀ ਆਪਣੀ ਭਿੰਡੀ ਲੱਗੀ ਹੋਈ ਹੈ ਤੇ ਇਹ ਸਿਲੈਕਸ਼ਨ ਵੈਰਾਈਟੀ ਹੈ ਜੀ। ਤੇ ਇੱਕ ਮੇਰੀ ਜ਼ਰੂਰੀ ਬੇਨਤੀ ਸਭ ਤੋਂ ਪਹਿਲਾਂ ਹੈ ਨਾ, ਮੈਂ ਵੀਡੀਓ ਸ਼ੁਰੂ ਕਰਨ ਪਹਿਲਾਂ ਇੱਕ ਬੇਨਤੀ ਕਰਾਂ ਕਿ ਤੁਹਾਡੇ ਕੋਲ ਜੇ ਤੁਸੀਂ ਭਿੰਡੀ ਦੀ ਖੇਤੀ ਕਰਦੇ ਹੋ, ਕਿਹੜੀ ਵੈਰਾਈਟੀ ਲੱਗੀ ਹੈ ਤੇ ਕੀ ਉਹਦੀ ਐਵਰੇਜ ਆ ਰਹੀ? ਮੰਨ ਲਓ ਕਿੱਲੇ ਦੀ ਕਿੰਨੀ ਐਵਰੇਜ ਆ ਰਹੀ, ਕਨਾਲ ਦਾ ਕੀ ਝਾੜ ਹੈ, ਉਹਦੀ ਐਵਰੇਜ ਕਿੰਨੀ ਆ ਰਹੀ ਹੈ। ਮੇਰੀ ਇਸ ਵਾਰ ਐਵਰੇਜ ਭਿੰਡੀ ਦੀ ਘੱਟ ਆ ਰਹੀ ਹੈ। ਮੈਂ ਤਾਂ ਕਰਕੇ ਕਹਿਣਾ ਚਾਹੁੰਦਾ ਕਿਉਂਕਿ ਹੋ ਸਕਦਾ ਮੈਂ ਇੱਕ ਵੈਰਾਈਟੀ ਨਵੀਂ ਲਾਈ ਆ, ਮੈਨੂੰ ਥੋੜ੍ਹਾ ਜਿਹਾ ਉਹਦੇ ਕਰਕੇ ਵੀ ਹੋਵੇ। ਮੇਰੀ ਐਵਰੇਜ ਪ੍ਰਤੀ ਕਨਾਲ ਲਗਭਗ 35 ਕਿਲੋ ਦੀ ਐਵਰੇਜ ਜਿਹੜੀ ਪ੍ਰਤੀ ਕਨਾਲ ਦੀ ਆ ਰਹੀ ਹੈ। ਤੁਸੀਂ ਕਿੱਲੇ ਦੇ ਹਿਸਾਬ ਨਾਲ ਲਾਓਗੇ, ਲਗਭਗ 3 ਕੁਇੰਟਲ ਤੋਂ ਥੱਲੇ ਮੇਰਾ ਇੱਕ ਕਿੱਲਾ ਰਹਿ ਰਿਹਾ ਜੀ ਤੁੜਾਈ ਦਾ। ਤੁਹਾਡੇ ਕੀ ਐਵਰੇਜ ਆ ਰਹੀ ਆ, ਇਹ ਤੁਸੀਂ ਸਾਨੂੰ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਹੁਣ ਕੁਝ ਕੁ ਜਿਹੜੀਆਂ ਗੱਲਾਂ ਭਿੰਡੀ ਦੇ ਵਿੱਚ ਸਾਂਝੀਆਂ ਕਰਨੀਆਂ ਜ਼ਰੂਰੀ ਹੁੰਦੀਆਂ ਹਨਾ, ਤੇ ਜਿਹੜੀਆਂ ਦਿੱਕਤਾਂ ਮੈਨੂੰ ਆਈਆਂ, ਕਿਉਂਕਿ ਮੈਂ ਕੁਝ ਦਿਨ ਫਾਰਮ ਤੋਂ ਬਾਹਰ ਸੀ, ਇਸ ਕਰਕੇ ਸਾਨੂੰ ਥੋੜ੍ਹੀਆਂ ਜਿਹੀਆਂ ਮੈਨੇਜਮੈਂਟ 'ਚ ਦਿੱਕਤਾਂ ਆਈਆਂ। ਸਭ ਤੋਂ ਪਹਿਲਾਂ ਇਹ ਵੇਖੋ ਜੀ, ਹੁਣ ਜਦੋਂ ਅਸੀਂ ਭਿੰਡੀ ਦੀ ਇੰਟਰਨੋਡ ਡਿਸਟੈਂਸ ਚੈੱਕ ਕਰਦੇ ਹਾਂ ਨਾ, ਆਹ ਦੇਖੋ, ਇੱਕ ਭਿੰਡੀ ਆਪਣੀ ਇੱਥੋਂ ਟੁੱਟੀ ਹੈ ਜੀ, ਹੈ ਨਾ, ਠੀਕ ਹੈ, ਦੂਜੀ ਆਹ ਆ ਗਈ। ਇਹਨਾਂ ਦੇ ਵਿੱਚ ਫਰਕ ਦੇਖੋ ਜੀ, 5 ਉਂਗਲਾਂ ਦਾ ਫਰਕ ਹੈ ਜੀ। ਇੱਕ ਇੰਟਰਨੋਡ ਡਿਸਟੈਂਸ ਕਹਿ ਸਕਦੇ ਇਹਨੂੰ ਆਪਾਂ। ਇੰਟਰਨੋਡ ਡਿਸਟੈਂਸ ਹੈ ਜਿਹੜਾ 5 ਉਂਗਲਾਂ ਜੀ, ਇਹ ਇੰਨਾ ਨਹੀਂ ਚਾਹੀਦਾ, ਇਹ 3 ਉਂਗਲਾਂ ਤੋਂ ਵੱਧ ਨਹੀਂ ਚਾਹੀਦਾ ਆਪਣਾ ਇੰਟਰਨੋਡ ਡਿਸਟੈਂਸ। ਇਹਦਾ ਮਤਲਬ ਇੱਥੇ ਤੁਸੀਂ ਗਰੋਥ ਰੈਗੂਲੇਟਰ ਦੀ ਸਪਰੇਅ ਕਰਨੀ। ਗਰੋਥ ਰੈਗੂਲੇਟਰ ਜਿਹੜਾ ਕੱਦ ਰੋਕਣ ਵਾਲੀ ਦਵਾਈ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਲਿਓਸਿਨ ਵਗੈਰਾ ਆਉਂਦੀਆਂ ਜਾਂ ਚਮਤਕਾਰ ਆਉਂਦੀ ਹੈ, ਉਹਨਾਂ ਦੀ ਸਪਰੇਅ ਆਪਾਂ ਦੋ ਕਰਨੀਆਂ ਪੈਣਗੀਆਂ ਜੀ ਹਫ਼ਤੇ ਹਫ਼ਤੇ ਬਾਅਦ ਆਪਾਂ ਨੂੰ ਭਿੰਡੀ ਦੇ ਉੱਤੇ, ਜੇ ਤੁਹਾਡੇ ਇੱਕ ਭਿੰਡੀ ਤੋਂ ਦੂਜੀ ਭਿੰਡੀ ਦੀ ਤੁੜਾਈ ਜ਼ਿਆਦਾ ਹੋ ਰਹੀ ਹੈ। ਇਹਦੇ ਕਾਰਨ ਨਾਈਟ੍ਰੋਜਨ ਦੀ ਮਾਤਰਾ ਵੱਧ ਹੋ ਸਕਦੀ ਹੈ। ਜੇ ਤੁਸੀਂ ਪਾਣੀ ਜ਼ਿਆਦਾ ਲਾ ਰਹੇ ਹੋ ਤਾਂ ਵੀ ਇਹ ਹੋ ਸਕਦੀ ਹੈ। ਤੁਹਾਡੀ ਭਿੰਡੀ ਛਾਂ ਦੇ ਵਿੱਚ ਲੱਗੀ ਹੈ ਤਾਂ ਵੀ ਇਹ ਸਮੱਸਿਆ ਤੁਹਾਨੂੰ ਆ ਸਕਦੀ ਹੈ। ਤੇ ਜੇ ਤੁਸੀਂ ਛਾਂ ਦੇ ਵਿੱਚ ਲਾਈ ਹੈ ਤਾਂ ਕੋਸ਼ਿਸ਼ ਕਰੋ ਧੁੱਪ ਉਹਦੇ ਤੇ ਪ੍ਰੋਪਰ ਆਵੇ, ਤੇ ਜੇ ਪਾਣੀ ਜ਼ਿਆਦਾ ਲਾ ਰਹੇ ਹੋ ਤਾਂ ਪਾਣੀ ਘਟਾ ਦਿਓ। ਜੇ ਇਹਨਾਂ ਨਾਲ ਵੀ ਨਹੀਂ ਕਵਰ ਹੋ ਰਿਹਾ ਤਾਂ ਤੁਹਾਨੂੰ ਸਪਰੇਅ ਤੇ ਦੇਣੀ ਪਊਗੀ, ਸਾਨੂੰ ਸਪਰੇਅ ਦੇਣੀ ਪੈਣੀ ਹੈ ਤੇ ਲਿਓਸਿਨ ਦੀ। ਆਪਾਂ ਇੱਥੇ ਹੁਣ ਗਰੋਥ ਰੈਗੂਲੇਟਰ ਦੀਆਂ ਸਪਰੇਆਂ ਇੱਕ ਜਾਂ ਦੋ ਹਫ਼ਤੇ ਹਫ਼ਤੇ ਬਾਅਦ ਕਰਾਂਗੇ। ਤੇ ਸੁੰਡੀ ਬਾਰੇ ਆਪਾਂ ਇੱਕ ਛੋਟੀ ਜਿਹੀ ਕਲਿੱਪ ਬਣਾ ਕੇ ਜਾਣਕਾਰੀ ਪਹਿਲਾਂ ਪਾਤੀ ਹੈ ਜੀ, ਇਸ ਵੀਡੀਓ 'ਚ ਵੀ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਦਾ। ਦੇਖੋ, ਆਹ ਹੁਣ ਆਪਣਾ ਫੁੱਲ ਆਇਆ ਦਾ ਭਿੰਡੀ ਦਾ ਲੱਥਾ, ਫੁੱਲ ਹੁਣੇ ਲੱਥਾ ਜੀ ਇੱਥੋਂ, ਇਹ ਫੁੱਲ ਲੱਥ ਕੇ ਹੇਠਾਂ ਡਿੱਗ ਪਿਆ। ਤੇ ਇਹ ਨਾ ਐਡੀ ਕੁ ਭਿੰਡੀ ਦੇ ਉੱਪਰ ਹੀ ਲੱਗਾ ਸੀ। ਆਹ ਵੇਖੋ, ਬਿਲਕੁਲ ਛੋਟੀ ਜਿਹੀ, ਬਿਲਕੁਲ ਛੋਟੀ ਜਿਹੀ ਲੱਗੀ ਆ। ਇਹ ਇਦਾਂ ਇਹਦੇ ਉੱਤੇ, ਇਹਦੇ ਵਿੱਚੋਂ ਭਿੰਡੀ ਨਿਕਲਦੀ ਆ। ਜਦੋਂ ਤੁਸੀਂ ਤੁੜਾਈ ਕਰਦੇ ਹੋ ਨਾ ਭਿੰਡੀ ਦੀ, ਤੁੜਾਈ ਕਰ ਲਈ ਤੁਸੀਂ, ਤੁੜਾਈ ਕਰਕੇ ਜਦੋਂ ਆਪਾਂ ਪੈਕਿੰਗ ਵਗੈਰਾ ਕਰਦੇ ਹਾਂ, ਲਿਫਾਫਿਆਂ 'ਚ ਪਾਉਂਦੇ ਹਾਂ, ਕਿਸੇ ਵੇਲੇ ਆਹ ਫੁੱਲ ਨਾ ਨਾਲ ਹੀ ਜੁੜੇ ਹੁੰਦੇ ਆ ਜੀ ਭਿੰਡੀਆਂ ਦੇ। ਜਦੋਂ ਇਹ ਨਾਲ ਜੁੜੇ ਹੋਣ ਤਾਂ ਇਹ ਸਮਝ ਲਓ ਕਿ ਜਾਂ ਤਾਂ ਤੁਹਾਡੇ ਖੇਤ 'ਚ ਸੁੰਡੀ ਆ ਗਈ ਜਾਂ ਸੁੰਡੀ ਆਉਣ ਵਾਲੀ। ਇਹ ਪ੍ਰੀਕਾਸ਼ਨ ਦੇ ਤੌਰ ਤੇ ਤੁਸੀਂ ਪਹਿਲਾਂ ਸਮਝ ਲਓ, ਧਿਆਨ ਰੱਖ ਲਿਓ। ਇਹ ਨਾਲ ਇਦਾਂ ਜੁੜਿਆ ਰਹਿ ਜਾਊਗਾ ਭਿੰਡੀ ਦੇ, ਜਾਂ ਸੁੰਡੀ ਆ ਗਈ ਜਾਂ ਆਉਣ ਵਾਲੀ, ਇਹ ਮੁੱਖ ਤੌਰ ਤੇ ਇਹਦਾ ਕਾਰਨ ਹੁੰਦਾ ਜੀ। ਠੀਕ ਆ, ਇਹ ਆਪਣੀ ਹੋ ਗਈ ਜੀ ਕਵਰ। ਦੂਜੀ, ਜੇ ਹੁਣ ਭਿੰਡੀ ਹੋ ਗਈ ਹੈ ਵੱਡੀ, ਫਿਰ ਬੂਟੇ ਬਾਟੇ ਸੁੱਕਣ ਵਾਲੀ ਦਿੱਕਤ ਦਾ ਕੋਈ ਇਹਨੂੰ ਛੇਤੀ ਕੀਤੇ ਆਉਂਦੀ ਨਹੀਂ। ਤੀਜੀ ਇਹਨੂੰ ਦਿੱਕਤ ਆਉਂਦੀ ਹੁੰਦੀ ਹੈ ਜੀ, ਵਾਈਟ ਫਲਾਈ ਦੀ। ਵਾਈਟ ਫਲਾਈ ਦੇ ਨਾਲ ਇਹਦੇ ਪੱਤੇ ਜਿਹੜੇ ਆ ਕੱਪ ਵਾਂਗੂ ਬਣਨੇ, ਇਦਾਂ ਉੱਪਰ ਨੂੰ ਬਣਨੇ ਸ਼ੁਰੂ ਹੋ ਜਾਂਦੇ ਆ ਤੇ ਉਹ ਚਿੱਟੇ ਮੱਛਰ ਦੇ ਕਾਰਨ ਸਮੱਸਿਆ ਜ਼ਿਆਦਾ ਆਉਂਦੀ ਹੈ। ਉਹ ਦੇਖਣ ਲਈ ਸਾਨੂੰ ਬੂਟੇ ਦਾ ਇੱਥੋਂ ਪਿਛਲਾ ਬੰਨਾ ਚੈੱਕ ਕਰਨਾ ਪਊਗਾ ਜੀ। ਇੱਥੇ ਜੇ ਤੁਹਾਨੂੰ ਵਾਈਟ ਫਲਾਈ ਦਿਖਦੀ ਹੈ ਤਾਂ ਤੁਸੀਂ ਉਸ ਲਈ ਕੋਈ ਵੀ ਮੱਛਰ ਤੇਲੇ ਵਾਲੀ ਚੰਗੀ ਵਧੀਆ ਸਪਰੇਅ, ਜਿਨ੍ਹਾਂ 'ਚ ਡਾਈਫੈਂਥਰਿਨ ਵਗੈਰਾ ਆਉਂਦੀ ਆ ਜਾਂ ਡੈਲੀਗੇਟ ਆਉਂਦੀਆਂ ਆ ਜਾਂ ਬਾਸਫ ਦੀ ਸਫਰੀਨਾ ਆਉਂਦੀ ਆ ਜਾਂ ਹੋਰ ਵੀ ਵਾਈਟ ਫਲਾਈ ਲਈ ਬਹੁਤ ਸਾਰੀਆਂ ਸਪਰੇਆਂ ਮਾਰਕੀਟ 'ਚ ਅਵੇਲੇਬਲ ਹੈਗੀਆਂ, ਤੁਸੀਂ ਉਹਨਾਂ ਦੀ ਸਪਰੇਅ ਕਰ ਸਕਦੇ ਹੋ। ਪਰ ਫਿਲਹਾਲ ਆਪਣੇ ਇੱਥੇ ਪਲੋਟ ਦੇ ਵਿੱਚ ਸਿਰਫ ਇੱਕ ਹੀ ਦਿੱਕਤ ਹੈ ਕਿ ਇਹਦੀ ਇੰਟਰਨੋਡ ਡਿਸਟੈਂਸ ਜ਼ਿਆਦਾ ਹੈ, ਮਤਲਬ ਇੱਕ ਭਿੰਡੀ ਦੂਜੀ ਭਿੰਡੀ ਨਾਲੋਂ ਜ਼ਿਆਦਾ ਦੂਰ ਲੱਗ ਰਹੀ, ਜ਼ਿਆਦਾ ਦੂਰ ਨਹੀਂ ਲੱਗਣੀ ਚਾਹੀਦੀ ਤੇ ਉਹਦੇ ਕਾਰਨ ਵੀ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਐਵਰੇਜ ਥੋੜ੍ਹੀ ਜਿਹੀ ਘੱਟ, ਹਾਂ, ਉਹਦੇ ਬਾਰੇ ਮੈਂ ਪਹਿਲਾਂ ਜਾਣਕਾਰੀ ਦੇ ਦਿੱਤੀ ਹੈ। ਜੇ ਸੁੰਡੀ ਆ ਰਹੀ ਹੈ ਤਾਂ ਉਹਦੇ ਲਈ ਆਪਣੇ ਕੋਲ ਕੋਰਾਜਨ ਹੈਗੀ ਆ, ਡੈਲੀਗੇਟ ਹੈਗੀ ਆ, ਟਰੇਸਰ ਹੈਗੀ ਆ, ਵਾਈਗੋ ਹੈਗੀ ਆ ਤੇ ਐਮਾਮੈਕਟਨ ਹੈਗੀ ਆ। ਉਹਨਾਂ ਚੋਂ ਕੋਈ ਵੀ ਸਪਰੇਅ ਤੁਸੀਂ ਲੋੜ ਮੁਤਾਬਕ ਕਰ ਸਕਦੇ ਹੋ। ਮੱਛਰ ਤੇਲਾ ਦਾ ਅਟੈਕ ਜ਼ਿਆਦਾ ਆ ਰਿਹਾ, ਬਹੁਤ ਜ਼ਿਆਦਾ ਆ ਰਿਹਾ ਤਾਂ ਡੋਮੀਨੈਂਟ ਕਰ ਸਕਦੇ ਹਾਂ ਆਪਾਂ, ਹਨਾ, ਡੋਮੀਨੈਂਟ ਆਉਂਦੀ ਆ। ਬਾਅਦ 'ਚ ਜੇ ਵਾਈਟ ਫਲਾਈ ਜ਼ਿਆਦਾ ਤਾਂ ਪੈਗਾਸਸ ਕਰ ਸਕਦੇ ਹੋ। ਜੇ ਸੁੰਡੀ ਦੇ ਨਾਲ ਤੁਹਾਨੂੰ ਥ੍ਰਿਪਸ ਦੀ ਵੀ ਸ਼ਿਕਾਇਤ ਲੱਗਦੀ ਹੈ ਤਾਂ ਡੈਲੀਗੇਟ ਨਾਲ ਡੈਲੀਗੇਟ ਕਰ ਸਕਦੇ ਹੋ। ਫੰਗੀਸਾਈਡ ਦੀ ਹਾਲੇ ਫਿਲਹਾਲ ਕੋਈ ਜ਼ਰੂਰਤ ਨਹੀਂ ਹੈ। ਫੰਗੀਸਾਈਡ ਦੀ ਆਪਾਂ ਨੂੰ ਉਦੋਂ ਜ਼ਰੂਰਤ ਪੈਂਦੀ ਹੈ ਕਰਨ ਦੀ ਜਦੋਂ ਆਹ ਵਾਲੀ ਡੋਡੀ ਜਿਹੜੀ ਝੜਦੀ ਹੋਵੇ ਨਾ, ਆਹ ਡੋਡੀ ਲੱਗੀ ਹੈ ਪੂਰੀ ਪੀਲੀ ਪੈ ਕੇ ਡਿੱਗਦੀ ਹੋਵੇ ਤਾਂ ਉਸ ਟਾਈਮ ਤੇ ਆਪਾਂ ਫੰਗੀਸਾਈਡ ਕਰਨਾ, ਠੀਕ ਹੈ ਜੀ। ਹੁਣ ਭਿੰਡੀ ਨੂੰ ਕੁਝ ਸਮੇਂ ਬਾਅਦ, ਅੱਜ ਤੋਂ ਕੁਝ ਸਮੇਂ ਬਾਅਦ ਜਦੋਂ ਬਰਸਾਤਾਂ ਸ਼ੁਰੂ ਹੋਣਗੀਆਂ ਨਾ, ਤਾਂ ਇਹਨੂੰ ਜਦੋਂ ਤੁਸੀਂ ਭਿੰਡੀ ਦੀ ਤੁੜਾਈ ਕਰੋਗੇ ਤਾਂ ਇਸ ਤੇ ਹਲਕੇ ਹਲਕੇ ਨਾ ਐਂ ਲੱਗਣਾ ਇਹਦੀ ਚਮੜੀ ਜਿਹੜੀ ਖਰਾਬ ਹੈ, ਸਕਿਨ ਖਰਾਬ ਹੈ, ਤਾਂ ਉਸ ਟਾਈਮ ਤੇ ਇਹਨੂੰ ਫੰਗੀਸਾਈਡ ਦੀ ਜ਼ਰੂਰਤ ਪੈਂਦੀ ਹੈ। ਜੇ ਤੁਹਾਡੀ ਭਿੰਡੀ ਦਾਣਾ ਵਿਖਾ ਰਹੀ ਹੈ ਤੇ ਜਾਂ ਉਹਦੀ ਤੁੜਾਈ ਟਾਈਟ ਹੋ ਰਹੀ, ਤੁੜਾਈ ਟਾਈਟ ਹੋ ਰਹੀ ਹੈ ਤਾਂ ਪਾਣੀ ਲਾਓ। ਦਾਣਾ ਵਿਖਾ ਰਹੀ ਹੈ ਤਾਂ ਤੁਸੀਂ ਚਿਲੇਟਡ ਜ਼ਿੰਕ ਦਾ ਇੱਕ ਸਪਰੇਅ ਕਰ ਸਕਦੇ ਹੋ। ਹਫਤੇ ਹਫਤੇ ਬਾਅਦ ਉਹਦੀਆਂ ਦੋ ਸਪਰੇਆਂ ਕਰੋ ਤਾਂ ਉਹਦੇ ਨਾਲ ਤੁਹਾਨੂੰ ਦਾਣਾ ਵਿਖਾਉਣ ਦੀ ਸਮੱਸਿਆ ਜੇ ਤਾਂ ਜ਼ਿੰਕ ਦੀ ਕਮੀ ਦੇ ਨਾਲ ਹੋਈ ਤਾਂ ਕਵਰ ਹੋ ਜੂਗੀ, ਨਹੀਂ ਤਾਂ ਜੇ ਦਾਣਾ ਜ਼ਿਆਦਾ ਵਿਖਾ ਰਹੀ ਹੈ ਤਾਂ ਜੈਨੇਟਿਕਲੀ ਵੈਰਾਈਟੀ ਦੇ ਵਿੱਚ ਵੀ ਚੱਕਰ ਹੋ ਸਕਦਾ। ਫਿਰ ਤੁਸੀਂ ਜਿਹੜੀ ਵੈਰਾਈਟੀ ਲਾਈ ਆ ਉਹ ਆਪਣੇ ਜਿਹੜਾ ਹੈਗਾ ਜੀ ਐਗਰੋਨੋਮਿਸਟ ਜਿਹਨੇ ਤੁਹਾਨੂੰ ਲਵਾਈ ਆ ਉਹਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਹੌਲੀ ਹੌਲੀ ਆਪਣੀਆਂ ਬਾਕੀ ਸਾਰੀਆਂ ਫਸਲਾਂ ਤੇ ਵੀਡੀਓ ਵੀ ਜਲਦੀ ਆਉਣੀਆਂ ਸ਼ੁਰੂ ਹੋ ਜਾਣਗੀਆਂ। ਕਾਫੀ ਸਮੇਂ ਬਾਅਦ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ। ਵੀਡੀਓ ਸ਼ੇਅਰ ਕਰਿਓ ਜਾਣਕਾਰੀ ਚੰਗੀ ਲੱਗੀ ਤੇ। ਇਹਦੇ ਸੰਬੰਧ 'ਚ ਕੋਈ ਹੋਰ ਤੁਹਾਡਾ ਸਵਾਲ ਜਾਂ ਸੁਝਾਅ ਹੋਵੇ ਤਾਂ ਥੱਲੇ ਕਮੈਂਟਾਂ 'ਚ ਪੁੱਛੋ, ਆਪਾਂ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਧੰਨਵਾਦ।